ਬਿਜਲੈਂਸ ਬਿਊਰੋ ਦਾ ਕੰਮ ਕੀਆ ਕਿ ਉਹ ਪੰਜਾਬ ਦੇ ਵਿੱਚ ਅਫਸਰਸ਼ਾਈ ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰਤਾ ਨਹੀਂ ਹੋ ਰਹਾ ਪਰ ਪਰ ਬਿਜਲੈਂਸ ਨੂੰ ਵਰਤਿਆਤਾ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਖੈਰੇ ਨੂੰ ਚੱਕ ਲੋ ਉਹ ਖੈਰਾ ਤਾਂ ਸਿਰਫ ਐਮਐਲਏ ਰਿਹਾ ਵਾ ਔਰ ਖੈਰੇ ਦੇ ਤੁਸੀਂ ਜਿੰਨੀ ਢੰਗਾਈ ਤੱਕ ਜਾਂਚ ਕਰ ਸਕਦੇ ਸੀਗੇ ਪਿਛਲੇ ਸਾਢੇ 3 ਸਾਲ ਵਿੱਚ ਕੀੜੀ ਤੱਕ ਪਹੁੰਚੇ ਹੋ ਤੁਸੀਂ ਰੈਵਨਿਊ ਡਿਪਾਰਟਮੈਂਟ ਚਲ ਜੋ ਤਹਿਸੀਲਦਾਰ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ 35 40 ਤਹਿਸੀਲਦਾਰ ਬੜੇ ਕਰਪਟ ਨੇ ਉਹਨਾਂ ਦੇ ਖਿਲਾਫ ਤਾਂ ਕੋਈ ਐਕਸ਼ਨ ਹੋਇਆ ਨਹੀਂਗਾ ਉਹੀ ਦੁਬਾਰਾ ਲਾ ਦਿੱਤੇਗੇ ਨੇ ਫਿਰ ਦੁਬਾਰਾ ਕਿ ਉਹ ਦੁੱਧ ਤੋਤੇ ਹੋ ਗਏ ਨੇ ਇਸ ਲਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਸੀਗਾ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ ਔਰ ਇਹ 1.5 ਸਾਲ ਜਿਲ੍ਹਾ ਚ ਰਹੇ ਹੋਣ ਜ਼ਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ ਚੋਂ ਨੱਕ ਰਗੜ ਰਗੜ ਕੇ 1.5 ਸਾਲ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਹੋਈਆਂ ਹੁਣ ਤੇ ਇਹ ਆਪਣੇ ਆਪ ਨੂੰ ਇੱਕ ਕੱਟੜ ਇਮਾਨਦਾਰ ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਤੁਸੀਂ ਕਟੜ ਇਮਾਨਦਾਰਾਂ ਦੀ ਜੋ ਕਹਾਣੀ ਆ ਦਾਸਤਾਨ ਉਹ ਤੁਹਾਡੀ ਸਾਰਿਆਂ ਦੀ ਕਚੇਰੀ ਵਿੱਚ ਆ ਚੁੱਕੀ ਆ ਕਿਵੇਂ ਇੱਕ ਡੀਆਈਜੀ ਰੋਪੜ ਰੇਂਜ ਦੇ ਮਿਸਟਰ ਪੁੱਲਰ ਉਹਨਾਂ ਨੂੰ ਸੀਬੀਆਈ ਗ੍ਰਿਫਤਾਰ ਕਰਦੀ ਆ ਔਰ ਜਦੋਂ ਸੀਬੀਆਈ ਗ੍ਰਿਫਤਾਰ ਕਰਦੀ ਆ ਉਹਦੇ ਵਿੱਚ ਕਿੱਡੇ ਵੱਡੇ ਖੁਲਾਸੇ ਹੁੰਦੇ ਨੇ ਮਤਲਬ ਕਿ 7.5 ਕਰੋੜ ਰੁਪਏ ਕੈਸ਼ ਬਰਾਮਦ ਹੁੰਦਾ 2.5 ਕਿਲੋ ਸੋਨਾ ਬਰਾਬਰ ਤੋਂ ਹੁੰਦਾ ਇਸ ਤੋਂ ਇਲਾਵਾ ਜੋ ਹਥਿਆਰ ਨੇ ਜਾਂ ਜੋ ਐਲਕੋਹਲ ਦੀਆਂ ਬੋਟਲਸ ਆ ਉਹ ਛੱਡਦੀ ਆ ਆਪਾਂ 1 ਮਿੰਟ ਲਈ 50 ਦੇ ਕਰੀਬ ਉਹਨਾਂ ਦੀਆਂ ਪ੍ਰੋਪਰਟੀਆਂ ਆਇਡੈਂਟੀਫਾਈ ਕੀਤੀਆਂ ਸੀਬੀਆਈ ਨੇ ਹੁਣ ਤੁਸੀਂ ਅੰਦਾਜ਼ਾ ਲਾ ਲਓ ਅਗਰ ਆਪਾਂ ਇਸ ਨੂੰ ਕੈਲਕੂਲੇਟ ਕਰਾਂਗੇ ਇਹ ਇਕੱਲੀ ਜਿਹੜੀ ਕਰਾਪਸ਼ਨ ਹੈ ਇੱਕ ਅਫਸਰ ਦੀ ਇਹ ਅਪ੍ਰੋਕਸੀਮੇਟਲੀ ਜ਼ਿਆਦਾ ਨਹੀਂ ਤਾਂ 200 ਕਰੋੜ ਰੁਪਏ ਤੱਕ ਜਾਂਦੀ ਆ ਹੁਣ ਇੱਕ ਵਾਰ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀ ਟੌਪ ਹੈਵੀ ਬਿਊਰੋਕ੍ਰੇਸੀਆ ਟਾਪ ਹੈਵੀ ਪੁਲਿਸ ਆ ਪੰਜਾਬ ਚ ਇਸ ਵਕਤ 12 ਦੇ ਕਰੀਬ ਇੱਕ ਦਰਜਨ ਦੇ ਕਰੀਬ ਡੀਜੀਪੀ ਸਕੇਲ ਦੇ ਆਫਸਰਸ ਪੋਸਟਡ ਨੇ 12 ਡੀਜੀਪੀਸ ਕਈ ਦਰਜਨ ਏਡੀਜੀਪੀਸ ਕੁਝ ਸੈਂਕੜੇ ਦੇ ਲਾਗੇ ਆਈਜੀਪੀ ਔਰ ਫਿਰ ਥੱਲੇ ਡੀਆਈਜੀਸ 23 ਜ਼ਿਲ੍ਹਾ ਦੇ ਐਸਐਸਪੀ ਫਿਰ ਇੱਕ ਪੂਰਾ ਪੈਰਾਫੋਨੀਲੀਆ ਥੱਲੇ ਐਸਪੀ ਹੈਡਕ quarter ਐਸਪੀ ਬੀਆਯੂ ਬੀਓਆਈ ਐਸਪੀ ਫਲਾਨਾ ਐਸਪੀ ਫਲਾਨਾ ਫਿਰ ਸਬਡਿਵੀਜ਼ਨਾਂ ਲਗਭਗ 200 ਦੇ ਕਰੀਬ ਸਬਡਿਵੀਜ਼ਨ ਆ ਫਿਰ 200 ਡੀਐਸਪੀ ਜਿਹੜਾ ਫੀਲਡ ਪੋਸਟਿੰਗ Enjoy ਕਰ ਰਿਹਾ ਫਿਰ ਆਲਮੋਸਟ 500 ਦੇ ਕਰੀਬ ਪੁਲਿਸ ਸਟੇਸ਼ਨਸ ਇਹ ਤਾਂ ਹੋ ਗਈ ਪੁਲਿਸ ਦਾ ਆਮਲਾ ਹੁਣ ਤੁਸੀਂ ਅੰਦਾਜ਼ਾ ਲਾ ਲਓ ਜੇ ਇੱਕ ਡੀਆਈਜੀ ਕੋ ਐਡੇ ਵੱਡੇ ਪੱਦਰ ਦੇ ਉੱਤੇ ਆ ਪ੍ਰਾਪਰਟੀ ਤੇ ਨਗਦੀ ਤੇ ਸੋਨਾ ਬਰਾਮਦ ਹੋਇਆ ਅਗਰ ਸਾਰੀ ਪੁਲਿਸ ਦੀ ਕਿਤੇ ਫੇਰ ਜਾਂਚ ਹੋਵੇ ਤਾਂ ਕਿੱਥੇ ਗੱਲ ਜਾ ਕੇ ਪਹੁੰਚੇਗੀ ਫਿਰ ਆਜੋ ਤੁਸੀਂ ਸਿਵਲ ਬਿਊਰੋਕ੍ਰੇਸੀ ਪਟਵਾਰੀ ਤੋਂ ਲੈ ਕੇ ਚੀਫ ਸਕੱਟਰੀ ਤੱਕ ਕਿੰਨੇ ਡੀਸੀ ਤਾਇਨਾਤ ਨੇ ਕਿੰਨੇ ਏਡੀਸੀਜ਼ ਨੇ ਕਿੰਨੇ ਐਸਟੀਐਮਸ ਨੇ ਔਰ ਇਹ ਜੇ ਅਫਸਰ ਸ਼ਾਇਦ ਹੀ ਆਪਾਂ ਚਲੋ ਇਹਨਾਂ ਵਿੱਚ ਕੁਝ ਇਮਾਨਦਾਰ ਵੀ ਹੋਣਗੇ ਮੈਂ ਸਾਰਿਆਂ ਨੂੰ ਬਲੇਮ ਨਹੀਂ ਕਰਦਾ ਬਟ ਮੋਤੇ ਮੋٹے ਤੌਰ ਤੇ ਆਪਣੀਆਂ ਇੰਪੋਰਟੈਂਟ ਪੋਸਟਿੰਗਸ ਹਾਸਲ ਕਰਨ ਲਈ ਚੰਗੀ ਟਰਾਂਸਫਰ ਚੰਗੇ ਥਾਂ ਤੇ ਤਾਇਨਾਤ ਹੋਣ ਲਈ ਬਹੁਤ ਪੈਸਾ ਖਰਚਾ ਜਾ ਰਿਹਾ ਹੁਣ ਤੁਹਾਨੂੰ ਕੀ ਲੱਗਦਾ ਕਿ ਭਗਵੰਤ ਮਾਨ ਨੂੰ ਤੇ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਨੂੰ ਕੁਝ ਨਹੀਂ ਪਤਾ ਸੀਗਾ ਇੱਕ ਡੀਆਈਜੀ ਨੇੜੇ ਚੰਡੀਗੜ੍ਹ ਦੇ ਐਡੇ ਵੱਡੇ ਪਦਰ ਦੇ ਉੱਤੇ ਲੋਕਾਂ ਨੂੰ ਬਲੈਕਮੇਲ ਕਰ ਰਿਹਾ ਸੀ ਐਡੇ ਵੱਡੇ ਪਦਰ ਦੇ ਉੱਤੇ ਜਾਇਦਾਦ ਬਣਾ ਰਿਹਾ ਸੀਗਾ ਤੇ ਪੰਜਾਬ ਸਰਕਾਰ ਨੂੰ ਪਤਾ ਹੀ ਨਾ ਹੋਵੇ ਇਹ ਗੱਲ ਗਲਤ ਹੈ ਅਸਲ 'ਚ ਕੀ ਹੈ ਕਿ ਅੱਜ ਪੰਜਾਬ ਦੇ ਵਿੱਚ ਜੇ ਤੁਸੀਂ ਕਿਸੇ ਇੰਪੋਰਟੈਂਟ ਪੋਜੀਸ਼ਨ ਤੇ ਪੋਸਟ ਹੋਣਾ ਚਾਹੁੰਦੇ ਆ ਚਾਹੇ ਪੁਲਿਸ ਦੀ ਤੇ ਚਾਹੇ ਕੋਈ ਡੀਸੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਬਹੁਤ ਵੱਡੇ ਪੈਸੇ ਤਾਨੂੰ ਅਦਾ ਕਰਨੇ ਪੈਂਦੇ ਤੇ ਲੈ ਰਹੇ ਨੇ ਦਿੱਲੀ ਵਾਲੇ ਪੂਰਾ ਦੁਕਾਨਦਾਰੀ ਚੱਲ ਰਹੀ ਆ ਹਲੇ ਮੈਂ ਭੁੱਲ ਗਿਆ ਕਿ ਕਮਿਸ਼ਨਰ ਵੀ ਲੱਗੇ ਨੇ ਪੰਜਾਬ ਦੇ ਵਿੱਚ ਤਿੰਨ ਇੱਕ ਇੱਕ ਇੰਪੋਰਟੈਂਟ ਪੋਜੀਸ਼ਨ ਲੈਣ ਵਾਸਤੇ ਜੋ ਚਰਚਾ ਹੈ ਔਰ ਗਲਤ ਨਹੀਂ ਹੁੰਦੀ ਚਰਚਾ ਆਲਮੋਸਟ 5-5 ਕਰੋੜ ਰੁਪਇਆ ਅਗਰ ਤੁਸੀਂ ਕਮਿਸ਼ਨਰ ਤਾਇਨਾਤ ਹੋਣਾ 5 ਕਰੋੜ ਰੁਪਇਆ ਤੁਹਾਨੂੰ ਉੱਥੇ ਦਿੱਲੀ ਵਿੱਚ ਪੂਰੇ ਬੈਗ ਭਰ ਕੇ ਉੱਥੇ ਦੇਣੇ ਪੈਂਦੇ ਨੇ ਲਾਈਕਵਾਇਸ ਸਿਵਲ ਐਡਮਿਨਿਸਟ੍ਰੇਸ਼ਨ ਮੈਨੂੰ ਲੱਗਦਾ ਵਾ ਕਿ ਜੇ ਸਾਰੀ ਅਫਸਰ ਸ਼ਹੀਦ ਦੀ ਹੀ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਜਾਵੇ ਤਾਂ ਜਿਹੜਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਇਹਦਾ ਨੇੜੇ ਤੇੜੇ ਇਹੀ ਲਈ ਬੈਠੇ ਨੇ ਇਕੱਲੇ ਇਸ ਤੋਂ ਇਲਾਵਾ ਜਿਹੜੀ ਪੋਲੀਟੀਕਲ ਜਮਾਤ ਭ੍ਰਿਸ਼ਟਾਚਾਰ ਕਰ ਰਹੀ ਆ ਜੋ ਪ੍ਰਤਾਪ ਬਾਜਵਾ ਨੇ ਲੀਡਰ ਆਪੋਜੀਸ਼ਨ ਨੇ ਉਂਗਲ ਕਰਕੇ ਕਿਹਾ ਹਰਪਾਲ ਚੀਮਾ ਨੂੰ ਕਿ ਤੂੰ ਇੱਕ ਇੱਕ ਡਿਸਟਿਲਰੀ ਤੋਂ ਹਰ ਮਹੀਨੇ ਸਵਾ ਕਰੋੜ ਰੁਪਏ ਲੈਣਾ ਤੇ 35 ਤੋਂ 40 ਡਿਸਟਿਲਰੀਜ਼ ਨੇ ਮਤਲਬ ਇੱਕ ਸਿਰਫ ਇੱਕ ਛੋਟੇ ਜਿਹੇ ਡਿਪਾਰਟ ਐਕਸਾਈਜ਼ ਡਿਪਾਰਟਮੈਂਟ ਦੇ ਇੱਕ ਹਿੱਸੇ 'ਚ ਫਰਪਾਲ ਚੀਮਾ ਜਿਹੜਾ ਹੈ ਉਹ ਜਿਆਦਾ ਨਹੀਂ ਤਾਂ 25-30 ਕਰੋੜ ਰੁਪਈਆ ਰਿਸ਼ਵਤ ਲੈ ਰਿਆ ਵਾ ਔਰ ਇਸ ਤੋਂ ਇਲਾਵਾ ਜਿਹੜਾ ਹੁਣ ਰੋਲਾ ਪੈ ਰਿਹਾ ਜਿਹੜਾ ਇਹ ਬੰਦਾ ਫੜਿਆ ਗਿਆ ਨਾ ਸਕ੍ਰੈਪ ਡੀਲਰ ਆਕਾਸ਼ ਪੱਟਾ ਇਹ ਤਾਂ ਐਵੇਂ ਟਿਪ ਆਫ ਦੀ ਆਈਸਬਰਗ ਕਹਿੰਦੇ ਹੁੰਦੇ ਟਿਪ ਆਫ ਦੀ ਆਈਸਬਰਗ ਸਮੁੰਦਰ ਚ ਹੁੰਦਾ ਨਾ ਜਿਹੜੇ ਸਮੁੰਦਰ ਚ ਬਰਫ਼ ਦੇ ਪਹਾੜ ਉਹਦੀ ਇੱਕ ਐਵੇਂ ਮਾੜੀ ਜਿਹੀ ਛਿਲੜ ਪੂਰੀ ਗਈ ਆ ਤੇ ਉਸ ਨੇ ਦੱਸਿਆ ਉਹਦੇ ਖੁਲਾਸਿਆਂ ਮੁਤਾਬਕ ਕਿੰਨਾ ਵੱਡਾ ਕੰਮ ਮੰਡੀ ਗੋਬਿੰਦਗੜ ਦਾ ਸਾਰੀਆਂ ਫੇਕ ਪਾਸੇ ਬਣ ਰਹੇ ਨੇ ਸਾਰੀਆਂ ਫੇਕ ਬਿਲਟੀਆਂ ਕ੍ਰੀਏਟ ਕੀਤੀਆਂ ਗਿਆ ਸਰਕਾਰ ਵੱਲੋਂ ਕਿ ਆਹ ਜਿਹੜੇ ਸਾਡੇ ਬੰਦੇ ਨੇ ਸਹੇਤੇ ਨੇ ਇਹਨਾਂ ਦੇ ਕਿਸੇ ਟਰੱਕ ਨੂੰ ਕਿਸੇ ਸਕ੍ਰੈਪ ਨੂੰ ਕਿਸੇ ਲੋਹੇ ਦੇ ਸਮਾਨ ਨੂੰ ਤੁਸੀਂ ਰੋਕਣਾ ਨਹੀਂ ਗਾ ਸਾਰਾ ਕੁਝ ਸਾਰੇ ਮਹਿਕਮੇ ਨੂੰ ਪਤਾ ਹੋਆ ਲੇਕਨ ਲਾਇਕਸਾਈਜ਼ਨ ਟੈਕਸੇਸ਼ਨ ਚੋਂ ਕੁਝ ਸੈਂਕੜੇ ਕਰੋੜ ਰੁਪਏ ਦੀ ਭ੍ਰਿਸ਼ਟਾਚਾਰਤਾ ਹਰ ਮਹੀਨੇ ਕੱਲੇ ਇੱਕ ਡਿਪਾਰਟਮੈਂਟ ਚ ਹੋ ਰਹੀ ਆ ਇਸ ਤੋਂ ਫਿਰ ਅੱਗੇ ਮਾਈਨਿੰਗ ਦਾ ਚੱਲ ਜੋ ਕਿਵੇਂ ਬਲਾਤਕਾਰ ਹੋਇਆ ਪੰਜਾਬ ਦਾ ਇਸ ਤੋਂ ਅੱਗੇ ਫਿਰ ਤੁਸੀਂ ਹੋਰ ਰੈਵਨਿਊ ਡਿਪਾਰਟਮੈਂਟ ਚਲ ਜੋ ਤਹਿਸੀਲਦਾਰ ਲਿਸਟ ਬਣਾਈ ਸੀ ਨਾ ਤਹਿਸੀਲਦਾਰਾਂ ਦੀ ਕਿ ਆ 35 40 ਤਹਿਸੀਲਦਾਰ ਬੜੇ ਕਰਪਟ ਨੇ ਉਹਨਾਂ ਦੇ ਖਿਲਾਫ ਤੋਂ ਕੋਈ ਐਕਸ਼ਨ ਹੋਇਆ ਨੀਗਾ ਉਹੀ ਦੁਬਾਰਾ ਲਾ ਦਿੱਤੇ ਗਏ ਨੇ ਫਿਰ ਦੁਬਾਰਾ ਕਿ ਉਹ ਦੁੱਧ ਤੋਤੇ ਹੋ ਗਏ ਨੇ ਇਸ ਲਈ ਮੈਂ ਤਾਂ ਕਹਿਣਾ ਚਾਹੁੰਦਾ ਕਿ ਜਿਹੜਾ ਇਹਨਾਂ ਦਾ ਕਟੜ ਇਮਾਨਦਾਰੀ ਦਾ ਫੱਟਾ ਸੀਗਾ ਉਹ ਢਹਿ ਢੇਰੀ ਹੋ ਗਿਆ ਤੈਸ਼ ਨੈਸ਼ ਹੋ ਗਿਆ ਵਾ ਔਰ ਅੱਜ ਨਹੀਂ ਤੈਸ਼ ਨੈਸ਼ ਹੋਇਆ ਜਿਹੜੇ ਬੰਦੇ ਇੰਟੈਲੀਜੈਂਟ ਨੇ ਸਮਝਦਾਰ ਨੇ ਜੋ মিডিਆ ਪੰਜਾਬ ਦਾ ਜਿਹੜਾ ਆਰਗੇਨਿਕ ਹੈ ਚੰਗਾ ਇੰਡੀਪੈਂਡੈਂਟ ਉਹਨੇ ਬਹੁਤ ਖੁਲਾਸੇ ਕੀਤੇ ਨੇ 2000 ਕਰੋੜ ਰੁਪਏ ਦਾ ਸ਼ਰਾਬ ਘੁਟਾਲਾ ਹੋਵੇ ਤੇ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ 2000 ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ ਹੋਵੇ ਤੇ ਇਹ ਇਮਾਨਦਾਰ ਕਹੀ ਜਾਣਾ ਆਪਣੇ ਆਪ ਨੂੰ ਔਰ ਇਹ ਡੇਡ ਡੇਡ ਸਾਲ ਜੇਲ੍ਹਾਂ ਚ ਰਹੇ ਹੋਣ ਜ਼ਮਾਨਤਾਂ ਇਹਨਾਂ ਦੀਆਂ ਜਾ ਕੇ ਸੁਪਰੀਮ ਕੋਰਟ ਚੋਂ ਨੱਕ ਰਗੜ ਰਗੜ ਕੇ ਡੇਡ ਡੇਡ ਸਾਲ ਬਾਅਦ ਇਹਨਾਂ ਦੀਆਂ ਜ਼ਮਾਨਤਾਂ ਹੋਈਆਂ ਹੁਣ ਤੇ ਇਹ ਆਪਣੇ ਆਪ ਨੂੰ ਇੱਕ ਕਟੜ ਇਮਾਨਦਾਰ ਕਹਿੰਦੇ ਨੇ ਮੇਰਾ ਮੰਨਣਾ ਵਾ ਕਿ ਸਾਰਾ ਐਂਡ ਪੂਰੀ ਤਰ੍ਹਾਂ ਕਿਉਂ ਖਿਚੜੀ ਮਿਲੀ ਭੁਗਤ ਦੇ ਨਾਲ ਪੰਜਾਬ ਨੂੰ ਲੁੱਟਿਆ ਜਾ ਰਿਹਾ ਮੇਰੇ ਵੀਰੋ ਇਹਨਾਂ ਨੂੰ ਪਤਾ ਆ ਕਿ ਹੁਣ ਸਾਡਾ ਅਖੀਰਲਾ 1 ਸਾਲ ਰਹਿ ਗਿਆ ਅਕਸਰ ਸਰਵੇ ਸਰਵੇ ਇੰਟੈਲੀਜੈਂਸ ਸਾਰਾ ਪਤਾ ਹੁੰਦਾ ਗਵਰਨਮੈਂਟ ਨੂੰ ਕਿ ਸਾਡੀ ਹੁਣ ਵਾਰੀ ਗਾਂ ਨਹੀਂ ਲੱਗਣੀ ਤੇ ਦੋਨਾਂ ਹੱਥਾਂ ਨੂੰ ਲੁੱਟ ਕੇ ਪੰਜਾਬ ਨੂੰ ਲੈ ਜਾਓ ਲੁੱਟ ਕੇ ਤਾਂ ਇਹਨਾਂ ਨੇ ਲੈਂਡ ਪੂਲਿੰਗ ਚੋ ਵੀ ਲੈ ਕੇ ਜਾਣਾ ਸੀਗਾ ਉਹ ਤਾਂ ਖੈਰ 1.5 2 ਲੱਖ ਕਰੋੜ ਰੁਪਏ ਦੀ ਰਿਸ਼ਵਤ ਖੋਰੀ ਸੀ ਜਿਹੜੀ ਆਪਾਂ ਪੰਜਾਬ ਦੇ ਲੋਕਾਂ ਨੇ ਬਹਾਦਰ ਲੋਕਾਂ ਨੇ ਤੁਸੀਂ ਸਾਰਿਆਂ ਨੇ ਲੜ ਕੇ ਬਹੁਤ ਮਿਹਨਤ ਕਰਕੇ ਬਚਾਈ ਅੱਛਾ ਮੈਂ ਚੌਕਸੀ ਵਿਭਾਗ ਬਾਰੇ ਪੁੱਛਣਾ ਚਾਹੁੰਨਾ ਵਿਜੀਲੈਂਸ ਬਿਊਰੋ ਕਿੱਥੇ ਸੀ ਵਿਜੀਲੈਂਸ ਬਿਊਰੋ ਜੀ ਵਿਜੀਲੈਂਸ ਬਿਊਰੋ ਦਾ ਕੰਮ ਕੀ ਆ ਕਿ ਉਹ ਪੰਜਾਬ ਦੇ ਵਿੱਚ ਅਫਸਰ ਸ਼ਾਈ ਦੇ ਵਿੱਚ ਦੇਖੇ ਕਿਤੇ ਕੋਈ ਭ੍ਰਿਸ਼ਟਾਚਾਰਤਾ ਨਹੀਂ ਹੋ ਰਹਾ ਪਰ ਪਰ ਵਿਜੀਲੈਂਸ ਨੂੰ ਵਰਤਿਆਤਾ ਜਾ ਰਿਹਾ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਖੈਰੇ ਨੂੰ ਚੱਕ ਲੋ ਉਹ ਖੈਰਾ ਤਾਂ ਸਿਰਫ ਐਮਐਲਏ ਰਿਹਾ ਵਾ ਔਰ ਖੈਰੇ ਦੇ ਤੁਸੀਂ ਜਿੰਨੀ ਡੂੰਘਾਈ ਤੱਕ ਜਾਂਚ ਕਰ ਸਕਦੇ ਸੀਗੇ ਪਿਛਲੇ ਸਾਢੇ 3 ਸਾਲ ਵਿੱਚ ਕੀੜੀ ਤੱਕ ਪਹੁੰਚੇ ਹੋ ਤੁਸੀਂ ਜਦੋਂ ਤੁਹਾਨੂੰ ਨਹੀਂ ਕੁਝ ਮਿਲਦਾ ਤੁਸੀਂ ਤੁੱਥ-ਮੁੱਥ ਕਰਕੇ ਐਫਆਈਆਰ ਦੇਣਾ ਚਾਹੁੰਦੇ ਹੋ ਮੇਰੇ ਵੀਰੋ ਪੰਜਾਬ ਦੇ ਲੋਕੋ ਸਮਝੋ ਅੱਛੀ ਤਰ੍ਹਾਂ ਜਿੰਨੇ ਪਰਚੇ ਦਰਜ ਕੀਤੇ ਬਿਜ਼ਨਸ ਬਿਊਰੋ ਨੇ ਪੰਜਾਬ ਦੇ ਵਿੱਚ ਆ ਕ腐ਸ਼ਨ ਦੇ ਭ੍ਰਿਸ਼ਟਾਚਾਰ ਦੇ ਕਿਸੇ ਨੂੰ ਕੋਈ ਛਿਰੀਟ ਆਈ ਐ ਕਿਸੇ ਦਾ ਕੋਈ ਮੁਕਦਮਾ ਸਿਰੇ ਤੇ ਚੜਨਾ ਵਾ ਵਿਕਰਮ ਜੀਠੀਆ ਦਾ 200 ਗੁਵਾ ਰੱਖਿਆ 15 ਸਾਲ ਨਹੀਂ ਜਿਹੜੀ ਉਹਦੀ ਟ੍ਰਾਇਲ ਖਤਮ ਹੋ ਸਕਦੀ ਇਹਨਾਂ ਦਾ ਮਨਸ਼ਾ ਹੀ ਨਹੀਂ ਕਿ ਅਸੀਂ ਕਿਸੇ ਟ੍ਰਾਇਲ ਖਤਮ ਕਰੀਏ ਕਿਸੇ ਕ腐ਟ ਬੰਦੇ ਨੂੰ ਸਜ਼ਾ ਦਿਵਾ ਕੇ ਉਹਦੇ ਪੈਸੇ ਜਿਹੜੇ ਰਿਕਵਰ ਕਰਕੇ ਖਜ਼ਾਨੇ ਚ ਪਾਈਏ ਇੱਕ ਦੁੱਕੀ ਪੰਜੀ ਦੁੱਕੀ ਜਮਾ ਕਰਾਈ ਕਿ ਭਗਵੰਤ ਮਾਨ ਨੇ ਪਿਛਲੇ 3.5 ਸਾਲ ਇਹਨਾਂ ਦਾ ਮਕਸਦ ਹੁੰਦਾ ਕਿ ਇੱਕ ਐਫਆਈਆਰ ਕਰੋ ਬੰਦੇ ਨੂੰ ਫੜ ਕੇ ਅੰਦਰ ਦੇ ਦਿਓ ਆਪੇ ਹੀ 3-4 ਮਹੀਨੇ ਉਹ ਰਗੜੇ ਖਾਂਦਾ ਰਹੂਗਾ ਪਹਿਲਾਂ ਥੱਲੋਂ ਜ਼ਮਾਨਤ ਨਹੀਂ ਹੁੰਦੀ ਅੱਜਕੱਲ ਕੋਈ ਦੰਦਾ ਨਹੀਂ ਛੇਤੀ ਦੇ ਕੇ ਲੋਅਰ ਕੋਰਟ ਤੋਂ ਡਰੇ ਹੋਏ ਨੇ ਸਾਰੇ